ਹਰੀਆਂ ਮਿਰਚਾਂ ਨੂੰ ਸਟੋਰ ਕਰਨ ਦਾ ਬਹੁਤ ਹੀ ਸੌਖਾ tarika ਹੈ ਜੀ। ਜਿਹੜੀਆਂ ਚੀਜ਼ਾਂ ਆਪਾਂ ਇਹਦੇ ਵਿੱਚ ਐਡ ਕਰਾਂਗੇ, ਲੰਮੇ ਸਮੇਂ ਤੱਕ ਤੁਸੀਂ ਇਹਨਾਂ ਨੂੰ, ਹਰੀਆਂ ਮਿਰਚਾਂ ਨੂੰ ਲਿਜਾ ਸਕਦੇ ਹੋ ਜਿੰਨਾ ਟਾਈਮ ਮਰਜ਼ੀ, ਤੇ ਬਿਲਕੁਲ ਵੀ ਖਰਾਬ ਨਹੀਂ ਹੋਊ ਤੁਹਾਡੀ ਮਿਰਚ ਇਹ। ਤੇ ਤੁਸੀਂ ਵੀਡੀਓ ਨੂੰ ਜੀ ਐਂਡ ਤੱਕ ਦੇਖਿਓ, ਬਿਲਕੁਲ ਸਲਿੱਪ ਨਾ ਕਰਿਓ। ਸਟੈਪ ਬਾਈ ਸਟੈਪ ਆ ਤੁਹਾਨੂੰ ਦੱਸਾਂਗੀ ਹਰੀਆਂ ਮਿਰਚਾਂ ਨੂੰ ਸਟੋਰ ਕਰਨ ਦਾ tarika.
ਸਾਰਿਆਂ ਨੂੰ ਜੀ ਸਤਿ ਸ੍ਰੀ ਅਕਾਲ। Happy family channel ਤੇ ਤੁਹਾਡਾ ਸਾਰਿਆਂ ਦਾ ਜੀ welcome. ਤੇ ਅੱਜ ਤੁਹਾਨੂੰ ਦੱਸਾਂਗੇ ਜੀ ਆਪਾਂ ਮਿਰਚਾਂ ਨੂੰ ਲੰਮੇ ਸਮੇਂ ਤੱਕ ਕਿਵੇਂ ਲਿਜਾ ਸਕਦੇ ਹਾਂ, ਕਿਵੇਂ ਇਹਨਾਂ ਨੂੰ ਸਟੋਰ ਕਰਕੇ ਰੱਖ ਸਕਦੇ ਹਾਂ। ਤੇ ਕਈ ਵਾਰੀ ਆਪਾਂ ਲਿਫਾਫੇ ਦੇ ਵਿੱਚ ਇਸੇ ਤਰ੍ਹਾਂ ਬੰਨ੍ਹ ਕੇ ਰੱਖ ਦਿੰਦੇ ਹਾਂ ਤਾਂ ਇਹ ਗਿੱਲੀਆਂ ਹੋ ਜਾਂਦੀਆਂ, ਇਹ ਬਿਲਕੁਲ ਖਰਾਬ ਹੋ ਜਾਂਦੀਆਂ, ਵਰਤਣ ਦੇ ਯੋਗ ਨਹੀਂ ਰਹਿੰਦੀਆਂ। ਇਹ ਆਪਾਂ ਤੁਹਾਨੂੰ ਉਹ tarika ਦੱਸਾਂਗੇ ਕਿਵੇਂ ਸਟੋਰ ਕਰਕੇ ਰੱਖ ਸਕਦੇ ਹਾਂ। ਬਹੁਤ ਹੀ ਸਿੰਪਲ ਤੇ ਸੌਖਾ tarika. ਜੇ ਤੁਸੀਂ ਸਾਡੇ ਚੈਨਲ ਤੇ ਪਲੀਜ਼ ਪਹਿਲੀ ਵਾਰੀ ਆਏ ਹੋ, ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ। ਤੇ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਨਾਲ ਜੀ ਹੁਣ ਆਪਾਂ ਜੀ ਹੁਣ ਇਹਨਾਂ ਨੂੰ ਮਿਰਚਾਂ ਨੂੰ ਚੰਗੀ ਤਰ੍ਹਾਂ ਨਾਲ ਸਾਫ਼ ਕਰਾਂਗੇ ਪਹਿਲਾਂ ਪਾਣੀ ਦੇ ਨਾਲ, ਤੇ ਫਿਰ ਉਹ ਤੋਂ ਬਾਅਦ 'ਚ ਇਹਨਾਂ ਨੂੰ ਸੁਕਾਵਾਂਗੇ ਤੇ ਫਿਰ ਤੁਹਾਨੂੰ ਦੱਸਾਂਗੇ ਕਿਵੇਂ ਸਟੋਰ ਕਰਕੇ ਰੱਖਣੀਆਂ ਨੇ ਜੀ। ਤੇ ਬਹੁਤ ਹੀ ਸੌਖਾ tarika, ਤੁਸੀਂ ਲੰਮੇ ਟਾਈਮ ਤੱਕ ਇਹਨਾਂ ਨੂੰ, ਹਰੀਆਂ ਮਿਰਚਾਂ ਨੂੰ ਇਸੇ ਤਰ੍ਹਾਂ ਹੀ ਲਿਜਾ ਸਕਦੇ ਹੋ। ਦੇਖੋ, ਤੁਹਾਡੀ ਮਿਰਚ ਇਸ ਤਰ੍ਹਾਂ ਦੀ ਹੀ ਰਹੂਗੀ। ਇਹ tarika ਤੁਸੀਂ ਕਦੇ ਵੀ ਨਹੀਂ ਦੇਖਿਆ ਹੋਣਾ ਜਿਹੜਾ tarika ਤੁਹਾਨੂੰ ਮੈਂ ਅੱਜ ਦੱਸੂੰਗੀ, ਤੇ ਬਹੁਤ ਹੀ ਸੌਖਾ tarika ਹੈ। ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਸ਼ੇਅਰ ਕਰ ਦਿਆ ਕਰੋ ਜੀ। ਮਿਰਚਾਂ ਆਪਾਂ ਨੇ ਜੀ ਧੋ ਲਈਆਂ, ਧੋ ਕੇ ਆਪਾਂ ਨੇ ਇਹਨਾਂ ਨੂੰ ਚੰਗੀ ਤਰ੍ਹਾਂ ਨਾਲ ਇੱਕ ਕੱਪੜੇ ਦੇ ਨਾਲ ਤੁਸੀਂ ਸਾਫ਼ ਕਰ ਲਿਓ, ਪਾਣੀ ਨਹੀਂ ਲੱਗਿਆ ਹੋਣਾ ਚਾਹੀਦਾ ਇਹਨਾਂ ਨੂੰ। ਤੁਸੀਂ ਜੇ ਧੁੱਪ ਹੈਗੀ ਆ ਤਾਂ ਧੁੱਪ ਦੇ ਵਿੱਚ ਵੀ ਇਹਨੂੰ ਅੱਧਾ ਘੰਟਾ ਰੱਖ ਕੇ ਸੁਕਾ ਸਕਦੇ ਹੋ। ਤੇ ਆਪਾਂ ਚੰਗੀ ਤਰ੍ਹਾਂ ਨਾਲ ਜੀ ਕੱਪੜੇ ਦੇ ਨਾਲ ਸਾਫ਼ ਕਰਕੇ ਤੇ ਫਿਰ ਉਸ ਤੋਂ ਬਾਅਦ 'ਚ ਇਹਨਾਂ ਦੀਆਂ ਡੰਡੀਆਂ ਆਪਾਂ ਤੋੜਾਂਗੇ। ਤੇ ਇਹਦੇ ਵਿੱਚ ਕੋਈ ਵੀ ਮਿਰਚ ਤੁਹਾਡੀ ਖਰਾਬ ਨਹੀਂ ਹੋਣੀ ਚਾਹੀਦੀ। ਇੱਕ ਵੀ ਮਿਰਚ ਤੁਹਾਡੀ ਵਿੱਚ ਖਰਾਬ ਹੋਈ ਤਾਂ ਸਾਰੀਆਂ ਮਿਰਚਾਂ ਖਰਾਬ ਕਰ ਸਕਦੀ ਆ, ਤੇ ਇਸ ਦਾ ਖਿਆਲ ਰੱਖਣਾ ਤੁਸੀਂ ਜ਼ਰੂਰ। ਜਿਹੜੀ ਮਿਰਚ ਤੁਹਾਡੀ ਖਰਾਬ ਆ ਤੇ ਉਹਨੂੰ ਤੁਸੀਂ ਪਹਿਲਾਂ ਹੀ ਬਾਹਰ ਕੱਢ ਦਿਓ। ਤੇ ਹੁਣ ਆਪਾਂ ਜੀ ਕੱਪੜੇ ਦੇ ਨਾਲ ਸਾਫ਼ ਕਰਕੇ ਇਹਨਾਂ ਦੀਆਂ ਸਾਰੀਆਂ ਦੀਆਂ ਡੰਡੀਆਂ ਲੈਂਦੇ ਹਾਂ ਤੋੜ, ਫਿਰ ਤੁਹਾਨੂੰ ਅਗਲਾ ਪ੍ਰੋਸੈਸ ਦੱਸਦੇ ਹਾਂ ਕਿਵੇਂ ਇਹਨਾਂ ਨੂੰ ਸਟੋਰ ਕਰਕੇ ਰੱਖਣਾ। ਮਿਰਚ ਥੋੜ੍ਹੀ ਜਿਹੀ ਵੀ ਗਿੱਲੀ ਰਹਿ ਗਈ ਤਾਂ ਤੁਹਾਡੀਆਂ ਮਿਰਚਾਂ ਸਾਰੀਆਂ ਹੀ ਖਰਾਬ ਹੋ ਜਾਣਗੀਆਂ। ਤੇ ਹੁਣ ਆਪਾਂ ਜੀ ਇਹਨਾਂ ਦੇ ਜਿਹੜੇ ਇਹ ਡੰਡਲ ਨੇ ਉਹ ਤੋੜ ਦਾਂਗੇ। ਇਹ ਆਪਾਂ ਨੇ ਸਾਰੇ ਹੀ ਇਸ ਤਰ੍ਹਾਂ ਤੋੜ ਦੇਣੇ ਆ, ਕੋਈ ਨਹੀਂ ਰਹਿਣਾ ਚਾਹੀਦਾ। ਦੇਖੋ ਜੀ, ਜਦੋਂ ਇਹਨਾਂ ਦੀਆਂ ਡੰਡੀਆਂ ਰਹਿ ਜਾਂਦੀਆਂ ਨੇ, ਇਹਨਾਂ ਤੋਂ ਹੀ ਮਿਰਚ ਖਰਾਬ ਹੋਣੀ ਸ਼ੁਰੂ ਹੁੰਦੀ ਆ। ਜਿਹੜੇ ਤਰੀਕੇ ਨਾਲ ਆਪਾਂ ਤੁਹਾਨੂੰ ਦੱਸਾਂਗੇ ਕਿਵੇਂ ਸਟੋਰ ਕਰਨੀ ਆ, ਉਹ ਵੀ ਤੁਸੀਂ ਐਂਡ ਤੱਕ ਦੇਖਿਓ ਵੀਡੀਓ ਨੂੰ। ਚਲਦੀ ਚਲਦੀ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ ਜੀ।
ਚਲਦੀ ਚਲਦੀ ਵੀਡੀਓ ਨੂੰ ਜੀ ਲਾਈਕ ਜ਼ਰੂਰ ਕਰ ਦਿਆ ਕਰੋ। ਵਧੀਆ ਵਧੀਆ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਤੇ ਆਪਾਂ ਜਿਹੜੀ ਇਹਦੇ ਵਿੱਚ ਮਿਰਚਾਂ ਦੇ ਵਿੱਚ ਨਾ ਅਗਲੀ ਚੀਜ਼ ਐਡ ਕਰਨੀ ਆ, ਤੇ ਉਹ ਤੁਸੀਂ ਐਂਡ ਤੱਕ ਦੇਖਿਓ। ਤੇ ਆਪਾਂ ਨੇ ਜਿਹੜੀ ਅਗਲੀ ਚੀਜ਼, ਉਹ ਸਭ ਤੋਂ ਮੇਨ ਚੀਜ਼ ਆ ਜਿਹੜੀ ਆਪਾਂ ਨੇ ਇਹਦੇ ਵਿੱਚ ਐਡ ਕਰਨੀ ਆ। ਆਪਣੀਆਂ ਬਿਲਕੁਲ ਮਿਰਚਾਂ ਖਰਾਬ ਨਹੀਂ ਹੋਣਗੀਆਂ ਤੇ ਜਿਹੜੀ ਆਪਾਂ ਨੇ ਵਿੱਚ ਇਹਦੇ ਚੀਜ਼ ਐਡ ਕਰਨੀ ਆ। ਫਿਰ ਆਪਾਂ ਇਹਨਾਂ ਨੂੰ ਫਰਿੱਜ 'ਚ ਰੱਖਾਂਗੇ ਸਟੋਰ ਕਰਨ ਲਈ।
ਆਪਾਂ ਨੇ ਜੀ ਸਾਰਿਆਂ ਦੀਆਂ ਡੰਡੀਆਂ ਲਈਆਂ ਤੋੜ। ਹੁਣ ਆਪਾਂ ਇਹਨਾਂ ਨੂੰ ਸਟੋਰ ਕਰਨ ਦਾ tarika ਤੁਹਾਨੂੰ ਦੱਸਦੇ ਹਾਂ। ਤੁਸੀਂ ਇੱਕ ਡੱਬਾ ਲੈਣਾ ਪਲਾਸਟਿਕ ਦਾ ਤੇ ਉਹਦੇ ਵਿੱਚ ਤੁਸੀਂ ਰੱਖ ਲਿਓ ਜੀ ਟਿਸ਼ੂ ਪੇਪਰ। ਇਸ ਤਰ੍ਹਾਂ ਇਹਦੇ ਵਿੱਚ ਤੁਸੀਂ ਹੇਠਾਂ ਟਿਸ਼ੂ ਪੇਪਰ ਵਿਛਾ ਲੈਣਾ ਤੇ ਇਹਨਾਂ ਨੂੰ ਮਿਰਚਾਂ ਨੂੰ ਆਪਾਂ ਨੂੰ ਜੀ ਸਟੋਰ ਇਸ ਤਰ੍ਹਾਂ ਕਰਾਂਗੇ। ਤੇ ਇਹਦੇ ਵਿੱਚ ਜਿਹੜੀ ਆਪਾਂ ਨੇ ਅਗਲੀ ਚੀਜ਼ ਪਾਉਣੀ ਆ, ਉਹ ਮੇਨ ਚੀਜ਼ ਆ ਜੀ, ਉਹ ਬਹੁਤ ਜ਼ਿਆਦਾ ਜ਼ਰੂਰੀ ਆ, ਜਿਹੜੀਆਂ ਆਪਣੀਆਂ ਮਿਰਚਾਂ ਇਹ ਬਿਲਕੁਲ ਵੀ ਖਰਾਬ ਨਹੀਂ ਹੋਣਗੀਆਂ। ਦੇਖੋ ਜੀ, ਇੱਕ ਗੱਲ ਦਾ ਧਿਆਨ ਜ਼ਰੂਰ ਰੱਖਣਾ, ਜਿਹੜੀ ਲਾਲ ਮਿਰਚ ਹੁੰਦੀ ਆ, ਇਹਦੇ ਵਿੱਚ ਕੋਈ ਵੀ ਲਾਲ ਮਿਰਚ ਨਹੀਂ ਰਹਿਣੀ ਚਾਹੀਦੀ ਹੈਗੀ। ਜਦੋਂ ਤੁਹਾਡੀ ਲਾਲ ਮਿਰਚ ਰਹਿ ਗਈ ਇਹਦੇ ਵਿੱਚ, ਤਾਂ ਤੁਹਾਡੀਆਂ ਦੂਜੀਆਂ ਵੀ ਹਰੀਆਂ ਮਿਰਚਾਂ ਵੀ ਲਾਲ ਹੋਣੀਆਂ ਸ਼ੁਰੂ ਹੋ ਜਾਣਗੀਆਂ। ਇਹ ਗੱਲ ਦਾ ਜ਼ਰੂਰ ਧਿਆਨ ਰੱਖਣਾ ਤੁਸੀਂ। ਤੇ ਦੇਖੋ ਜੀ, ਅਗਲੀ ਜਿਹੜੀ ਚੀਜ਼ ਹੈਗੀ ਆ, ਉਹ ਹੈਗੀ ਆਪਣੇ ਚੌਲ। ਤੇ ਇਹਦੇ ਵਿੱਚ ਆਪਾਂ ਚੌਲ ਪਾਵਾਂਗੇ। ਇਹ ਤੁਸੀਂ ਜ਼ਰੂਰ ਖਿਆਲ ਰੱਖਣਾ, ਜਿਹੜੀ ਇਹ ਸਭ ਤੋਂ ਮੇਨ ਚੀਜ਼ ਆ, ਜਿਹੜੀਆਂ ਆਪਣੀਆਂ ਮਿਰਚਾਂ ਨੂੰ ਆਪਾਂ ਜ਼ਿਆਦਾ ਲੰਮੇ ਟਾਈਮ ਤੱਕ ਲਿਜਾ ਸਕਦੇ ਹਾਂ, ਉਹ ਹੈਗੇ ਆ ਜੀ ਚੌਲ। ਆਪਾਂ ਚੌਲ ਇਹਦੇ ਵਿੱਚ ਐਡ ਕਰਾਂਗੇ। ਦੇਖੋ ਜੀ, ਤੁਸੀਂ ਮਿਰਚਾਂ ਦੇ ਹਿਸਾਬ ਦੇ ਨਾਲ ਚੌਲ ਪਾਉਣੇ ਆ। ਤੁਸੀਂ ਜਿੰਨੀਆਂ ਤੁਹਾਡੀਆਂ ਜ਼ਿਆਦਾ ਮਿਰਚਾਂ ਨੇ ਤਾਂ ਤੁਸੀਂ ਇਹਦੇ ਵਿੱਚ ਜ਼ਿਆਦਾ ਐਡ ਕਰ ਦਿਓ। ਤੇ ਮੇਰੇ ਕੋਲ ਇੰਨੀਆਂ ਕੁ ਸੀਗੀਆਂ ਮਿਰਚਾਂ ਤੇ ਉਹਦੇ ਵਿੱਚ ਆਪਾਂ ਨੇ ਜੀ ਇਹ 4-5 ਚਮਚੇ ਸੀਗੇ ਜਿਹੜੇ ਆਪਾਂ ਨੇ ਇਹ ਚੌਲਾਂ ਦੇ ਐਡ ਕੀਤੇ ਨੇ। ਦੇਖੋ ਜੀ, ਇਹ ਆਪਾਂ ਨੇ ਕਿੰਨੇ ਟਾਈਮ ਤੱਕ ਰੱਖਣੇ ਆ ਚੌਲ, ਜਿੰਨਾ ਚਿਰ ਆਪਣੀਆਂ ਮਿਰਚਾਂ ਖਤਮ ਨਹੀਂ ਹੁੰਦੀਆਂ। ਤੇ ਆਪਾਂ ਜਿਉਂ-ਜਿਉਂ ਵਰਤੀ ਚੱਲਾਂਗੇ ਤੇ ਆਪਣੀਆਂ ਮਿਰਚਾਂ ਉਸ ਤਰ੍ਹਾਂ ਦੀਆਂ ਹੀ ਰਹਿਣਗੀਆਂ। ਤੇ ਚੌਲਾਂ ਨੂੰ ਤੁਸੀਂ ਬਿਲਕੁਲ ਵਿੱਚੋਂ ਕੱਢਣਾ ਨਹੀਂ ਹੈਗਾ, ਚੌਲਾਂ ਨੂੰ ਵੀ ਇਸੇ ਤਰ੍ਹਾਂ ਵਿੱਚ ਐਡ ਕਰਕੇ ਰੱਖਣਾ ਵਾ। ਤੁਹਾਡੀ ਮਿਰਚ ਤੁਸੀਂ ਹੈਰਾਨ ਹੋ ਜਾਓਗੇ, ਜਿੰਨੇ ਟਾਈਮ ਤੱਕ ਤੁਸੀਂ ਮਰਜ਼ੀ ਮਿਰਚ ਨੂੰ ਲਿਜਾ ਸਕਦੇ ਹੋ, ਬਿਲਕੁਲ ਵੀ ਖਰਾਬ ਨਹੀਂ ਹੋਊਗੀ ਤੇ ਨਾ ਹੀ ਆਪਣੀਆਂ ਇਹ ਗਿੱਲੀਆਂ ਗਿੱਲੀਆਂ ਮਿਰਚਾਂ ਹੋਣਗੀਆਂ। ਤੇ ਆਪਾਂ ਜੀ ਹੁਣ ਇਹਦਾ ਢੱਕਣ ਬੰਦ ਕਰਕੇ ਇਹਨੂੰ ਆਪਾਂ ਫਰਿੱਜ ਦੇ ਵਿੱਚ ਸਟੋਰ ਕਰ ਦਾਂਗੇ। ਦੇਖੋ ਜੀ, ਆਪਾਂ ਨੇ ਮਿਰਚਾਂ ਦੇ ਵਿੱਚ ਚੌਲ ਤਾਂ ਐਡ ਕਰਤੇ ਤੇ ਹੁਣ ਅਗਲੀ ਚੀਜ਼ ਹੈਗੀ ਹੈ ਜੀ ਆਪਾਂ ਨੇ ਟਿਸ਼ੂ ਪੇਪਰ। ਟਿਸ਼ੂ ਪੇਪਰ ਲੈਣਾ ਤੁਸੀਂ ਤੇ ਇਹਨੂੰ ਆਪਾਂ ਨੇ ਉੱਪਰ ਬਸ ਇਹਦੇ ਉੱਤੇ ਰੱਖ ਹੀ ਦੇਣਾ ਹਰੀਆਂ ਮਿਰਚਾਂ ਦੇ ਉੱਤੇ, ਤੇ ਫਿਰ ਆਪਾਂ ਇਹਦਾ ਢੱਕਣ ਲਗਾ ਦਾਂਗੇ। ਤੇ ਜੇ ਸਾਡੀ ਵੀਡੀਓ ਵਧੀਆ ਲੱਗੀ ਹੈ ਤਾਂ ਵੀਡੀਓ ਨੂੰ ਜੀ ਵੱਧ ਤੋਂ ਵੱਧ ਅੱਗੇ ਸ਼ੇਅਰ ਕਰ ਦਿਆ ਕਰੋ। ਜੇ ਸਾਡੇ ਚੈਨਲ ਤੇ ਪਲੀਜ਼ ਤੁਸੀਂ ਪਹਿਲੀ ਵਾਰੀ ਆਏ ਆ ਤਾਂ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਕੇ ਜਾਇਆ ਕਰੋ ਜੀ। ਤੇ ਹੁਣ ਆਪਾਂ ਜੀ ਇਹਦੇ ਉੱਤੇ ਟਿਸ਼ੂ ਪੇਪਰ ਇਸ ਤਰ੍ਹਾਂ ਰੱਖ ਦਾਂਗੇ ਤੇ ਫਿਰ ਇਹਦਾ ਲਾ ਦਾਂਗੇ ਜੀ ਢੱਕਣ। ਹੁਣ ਆਪਾਂ ਜੀ ਇਹਨੂੰ ਰੱਖ ਦਾਂਗੇ ਫਰਿੱਜ ਦੇ ਵਿੱਚ। ਇਹਨੂੰ ਜਿੰਨੇ ਟਾਈਮ ਤੱਕ ਤੁਸੀਂ ਮਰਜ਼ੀ ਹਰੀਆਂ ਮਿਰਚਾਂ ਨੂੰ ਲਿਜਾ ਸਕਦੇ ਹੋ। ਕਿਹੋ ਜਿਹੀ ਸਾਡੀ ਇਹ ਵੀਡੀਓ ਲੱਗੀ, ਤੇ ਆਪਾਂ ਜੀ ਮਿਲਦੇ ਹਾਂ ਨਵੇਂ ਬਲੌਗ ਦੇ ਨਾਲ, ਤੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ।